ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਭ ਦਾ ਤੁਹਾਡੇ ਆਪਣੇ ਚੈਨਲ ਮਿੱਠੀ ਜਾਪੇ ਮਾਂ ਬੋਲੀ ਪੰਜਾਬੀ।
ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਦਾ ਸਾਡਾ ਵਿਸ਼ਾ ਹੈ ਜਮਾਤ ਸੱਤਵੀਂ, ਪਾਠ ਨੰਬਰ 6, bldan wala pyara Singh. ਪਿੰਡ ਦੇ ਗੁਰਦੁਆਰੇ ਵਿੱਚ ਹਰ ਰੋਜ਼ ਸਵੇਰੇ 4 ਵਜੇ ਭਾਈ ਦੀ ਆਵਾਜ਼ ਕੰਨੀਂ ਪੈਂਦਿਆਂ ਹੀ ਪਿਆਰਾ ਸਿੰਘ ਮੰਜੇ ਤੋਂ ਉੱਠ ਖੜ੍ਹਦਾ। ਪਹਿਲਾਂ ਉਹ ਪਸ਼ੂਆਂ ਨੂੰ ਪੱਠੇ ਪਾਉਂਦਾ, ਫਿਰ ਨਲਕਾ ਗੇੜ ਕੇ ਪਾਣੀ ਭਰਦਾ ਤੇ ਵਾਹਿਗੁਰੂ ਵਾਹਿਗੁਰੂ ਬੋਲਦਾ ਇਸ਼ਨਾਨ ਕਰਨ ਲੱਗ ਜਾਂਦਾ। ਇਸ਼ਨਾਨ ਕਰਨ ਤੋਂ ਬਾਅਦ ਉਹ ਬਲਦਾਂ ਦੀ ਖੁਰਲੀ ਵਿੱਚ ਹੱਥ ਮਾਰ ਕੇ ਪੱਠੇ ਇਕੱਠੇ ਕਰਦਾ ਆਖਦਾ, "ਰੱਜ ਲਓ ਸ਼ੇਰੋ, ਫੇਰ ਖੇਤ ਨੂੰ ਚੱਲਾਂਗੇ।" ਪਸ਼ੂਆਂ ਵੱਲੋਂ ਵਿਹਲਾ ਹੋ ਕੇ ਉਹ ਝਲਾਨੀ ਕੋਲ ਆ ਕੇ ਧੰਨ ਕੌਰ ਨੂੰ ਆਵਾਜ਼ ਮਾਰਦਾ। ਝਲਾਨੀ ਮਿੱਟੀ ਨਾਲ ਬਣਾਈ ਹੋਈ ਕੱਚੀ ਰਸੋਈ। "ਧੰਨ ਕੁਰੇ, ਲੱਸੀ ਰਿੜਕ ਲਈ ਤਾਂ ਗੜਵੀ ਭਰ ਲਿਆ, ਫੇਰ ਮੈਂ ਖੇਤ ਨੂੰ ਜਾਣਾ।" ਇਹ ਪਿਆਰਾ ਸਿੰਘ ਦਾ ਨਿੱਤ ਨੇਮ ਸੀ। ਹਰ ਰੋਜ਼ ਮਤਲਬ ਜਿਹੜੇ ਉਹ ਕੰਮ ਕਰਦਾ ਸੀ। ਸਾਰੇ ਪਿੰਡ ਵਿੱਚ ਉਹ bldan wala pyara Singh ਦੇ ਨਾਂ ਨਾਲ ਮਸ਼ਹੂਰ ਸੀ। ਹਰੀ ਕ੍ਰਾਂਤੀ ਵੇਲੇ ਵੀ ਉਹ ਆਪਣੀ 20 ਵਿੱਘੇ ਜ਼ਮੀਨ ਦੀ ਖੇਤੀ ਬਲਦਾਂ ਨਾਲ ਹੀ ਕਰਦਾ ਸੀ। ਅੱਜ ਵੀ ਉਸਦੇ ਬਲਦ ਨਵੇਂ ਨਰੋਏ ਸਨ। ਹਰ ਰੋਜ਼ ਸਵੇਰੇ ਉੱਠ ਕੇ ਉਹ ਰਾਤੀਂ ਬਣਾਈ ਸਕੀਮ ਅਨੁਸਾਰ ਖੇਤਾਂ ਵਿੱਚ ਜਾ ਕੇ ਆਪਣਾ ਕੰਮ ਵਿੱਢ ਲੈਂਦਾ। ਹਲ ਜੋੜਨਾ ਹੋਵੇ ਭਾਵੇਂ ਖੂਹ, ਉਹ ਹਾਜ਼ਰੀ ਖੇਤ ਵਿੱਚ ਹੀ ਖਾਂਦਾ ਸੀ। ਨਿਆਈਆਂ ਵਿੱਚ ਟੋਭੇ ਤੋਂ ਪਾਰ ਖੂਹ ਦੇ ਸਿਰ ਸਦਕਾ ਉਸ ਦੇ ਖੇਤ ਹਰੇ ਭਰੇ ਰਹਿੰਦੇ ਸਨ। ਉਸ ਨੇ ਖੇਤੀ ਦੇ ਢੰਗ ਤਰੀਕੇ ਆਪਣੇ ਬਾਪੂ ਦੀਦਾਰ ਸਿੰਘ ਤੋਂ ਸਿੱਖੇ ਸਨ। ਪਿਆਰਾ ਸਿੰਘ ਨੂੰ ਆਪਣੇ ਬਾਪੂ ਦੀਆਂ ਗੱਲਾਂ ਅੱਜ ਵੀ ਯਾਦ ਸਨ। "ਭਾਈ ਪਿਆਰਾ ਸਿਆਂ, ਹਰ ਰੋਜ਼ ਸਵਖਤੇ ਖੇਤ ਜਾਇਆ ਕਰ। ਖੇਤ ਦੀ ਹਰ ਵੱਟ ਬੰਨੇ 'ਤੇ ਗੇੜਾ ਮਾਰੀਦਾ ਹੁੰਦਾ। ਰੁੱਖ ਬੂਟੇ ਤੇ ਫਸਲ ਦੇ ਪੱਤਿਆਂ ਨੂੰ ਧਿਆਨ ਨਾਲ ਦੇਖੀਦਾ। ਫਸਲਾਂ ਦਾ ਤਾਂ ਧੀਆਂ ਪੁੱਤਾਂ ਤੋਂ ਵੀ ਵੱਧ ਖਿਆਲ ਰੱਖਣਾ ਪੈਂਦਾ। ਹੱਥਾਂ ਨਾਲ ਮਿਹਨਤ ਕਰਨ ਵਾਲਿਆਂ ਨੂੰ ਕਿਸੇ ਚੀਜ਼ ਦੀ ਤੰਗੀ ਨਹੀਂ ਰਹਿੰਦੀ।" ਸੱਚਮੁੱਚ ਪਿਆਰਾ ਸਿੰਘ ਨੂੰ ਕਿਸੇ ਚੀਜ਼ ਦੀ ਤੰਗੀ ਤੋਰਸ਼ੀ ਨਹੀਂ ਸੀ। ਦੁੱਧ, ਪੁੱਤ ਤੇ ਧੀ ਉਸ ਦੇ ਘਰ ਸਨ। ਦੋ ਮੱਝਾਂ, ਇੱਕ ਗਾਂ ਤੇ ਨਗੌਰੀ ਬਲਦਾਂ ਦੀ ਜੋੜੀ ਨਾਲ ਉਹ ਆਪਣੇ ਘਰ ਨੂੰ ਭਰਿਆ ਭਰਿਆ ਸਮਝਦਾ ਸੀ। ਸਵੇਰੇ ਸਾਝਰੇ ਖੇਤਾਂ ਵਿੱਚ ਜਾ ਕੇ ਉਹ ਕੰਮ ਕਰਨਾ ਸ਼ੁਰੂ ਕਰ ਦਿੰਦਾ ਤੇ ਦੁਪਹਿਰ ਦੀ ਰੋਟੀ ਤੱਕ ਡਟ ਕੇ ਕੰਮ ਕਰਦਾ। ਸੂਰਜ ਦੀ ਟਿੱਕੀ ਚੜ੍ਹਦੀ ਨਾਲ ਧੰਨ ਕੌਰ ਉਸ ਦੀ ਹਾਜ਼ਰੀ ਲੈ ਕੇ ਆ ਜਾਂਦੀ। ਉਹ ਖੂਹ ਉੱਤੇ ਟਾਹਲੀਆਂ ਦੀ ਛਾਂ ਵਿੱਚ ਬੈਠ ਕੇ ਰੋਟੀ ਖਾਂਦੇ ਅਤੇ ਖੇਤਾਂ ਵਿੱਚ ਬੀਜੀਆਂ ਫਸਲਾਂ ਬਾਰੇ ਗੱਲਾਂ ਕਰਦੇ। ਖੂਹ ਦੇ ਨਾਲ ਹੀ ਇੱਕ ਛੋਟੀ ਜਿਹੀ ਖੱਤੀ ਵਿੱਚ ਪਿਆਰਾ ਸਿੰਘ ਨੇ ਘਰ ਪਰਿਵਾਰ ਲਈ ਸਬਜ਼ੀਆਂ ਬੀਜੀਆਂ ਹੋਈਆਂ ਸਨ। ਹਾਜ਼ਰੀ ਖਾ ਕੇ ਪਿਆਰਾ ਸਿੰਘ ਆਪਣੇ ਕੰਮ ਜਾ ਲੱਗਦਾ ਤੇ ਧੰਨ ਕੌਰ ਪਸ਼ੂਆਂ ਲਈ ਪੱਠੇ ਵੱਢਣ ਲੱਗ ਜਾਂਦੀ।
ਪੱਠੇ ਵੱਢਣ ਤੋਂ ਬਾਅਦ ਉਹ ਸਬਜ਼ੀਆਂ ਦੀ ਦੇਖਭਾਲ ਕਰਦੀ ਤੇ ਫਿਰ ਤਾਜ਼ੀ ਸਬਜ਼ੀ ਤੋੜ ਕੇ ਘਰ ਨੂੰ ਮੁੜ ਆਉਂਦੀ। ਪਿੰਡ ਵਿੱਚ ਟਰੈਕਟਰ ਆਏ। ਖੇਤਾਂ ਨੂੰ ਬੀਜਣ, ਗੁੱਡਣ ਤੇ ਵਾਢੀ ਕਰਨ ਵਾਲੀਆਂ ਮਸ਼ੀਨਾਂ ਆਈਆਂ। ਪਿਆਰਾ ਸਿੰਘ ਨਗੌਰ ਤੋਂ ਬਲਦਾਂ ਦੀ ਜੋੜੀ ਲੈ ਆਇਆ। ਹਰ ਰੋਜ਼ ਸਵੇਰੇ 5 ਵਜੇ ਪਿਆਰਾ ਸਿੰਘ ਦੇ ਬਲਦ ਦੇ ਗਲਾਂ ਪਾਈਆਂ ਟੱਲੀਆਂ ਟੁਣਕ-ਟੁਣਕ ਕਰਦੀਆਂ ਸਭ ਦਾ ਮਨ ਮੋਹੁੰਦੀਆਂ ਸਨ। ਉਹ ਦੱਬ ਕੇ ਵਾਹ ਤੇ ਰੱਜ ਕੇ ਖਾ ਵਾਲੀ ਖੇਤੀ ਵਿੱਚ ਯਕੀਨ ਰੱਖਦਾ ਸੀ। ਇੱਕ ਦਿਨ ਦੁਪਹਿਰ ਦੀ ਰੋਟੀ ਖਾਣ ਤੋਂ ਬਾਅਦ ਧੰਨ ਕੌਰ ਕਹਿਣ ਲੱਗੀ, "ਭਲਿਆ ਲੋਕਾ, ਤੂੰ ਵੀ ਖੇਤਾਂ ਵਿੱਚ ਫਾਰਮੀ ਖਾਦ ਪਾ, ਨਵੇਂ ਬੀਜ ਪਾ, ਆਪਾਂ ਵੀ ਟਰੈਕਟਰ ਵਾਲੇ ਬਣੀਏ। ਮੁੰਡਾ ਜਵਾਨ ਹੋ ਗਿਆ, 12ਵੀਂ ਜਮਾਤ ਵਿੱਚ ਪੜ੍ਹਦਾ। ਧੀ ਨੇ ਵੀ ETT ਪਾਸ ਕਰ ਲਈ, ਉਹਦੇ ਲਈ ਕੋਈ ਚੰਗਾ ਮੁੰਡਾ ਦੇਖਾਂਗੇ। ਚੰਗਾ ਰਿਸ਼ਤਾ ਤਾਂਹੀਓਂ ਮਿਲੂ ਜੇ ਘਰ ਵਿੱਚ।" ਧੰਨ ਕੌਰ ਨੇ ਅਜੇ ਗੱਲ ਪੂਰੀ ਨਹੀਂ ਸੀ ਕੀਤੀ ਕਿ ਪਿਆਰਾ ਸਿੰਘ ਬੋਲ ਪਿਆ, "ਬੱਸ ਕਰ ਧੰਨ ਕੁਰੇ, ਬੱਸ ਕਰ। ਭਲਾ ਤੇਰੇ ਘਰ ਵਿੱਚ ਕਾਹਦੀ ਘਾਟ ਆ? ਪਹਿਲਾਂ ਮੈਂ ਤੇਰਾ ਭੁਲੇਖਾ ਦੂਰ ਕਰਾਂ। ਕੁੜੀ ਦਾ ਮੈਂ ਸਿੱਧਾ-ਸਾਦਾ ਵਿਆਹ ਕਰੂੰ ਤੇ ਮੁੰਡੇ ਦੇ ਵਿਆਹ 'ਤੇ ਆਪਾਂ ਕੁਝ ਲੈਣਾ ਨਹੀਂ। ਦੂਜੀ ਗੱਲ, ਆਪਣੀ ਥੋੜ੍ਹੀ ਖੇਤੀ ਅਜੇ ਬਲਦਾਂ ਨਾਲ ਚੱਲੀ ਜਾਂਦੀ ਐ। ਮੈਂ ਲੋਕਾਂ ਵਾਂਗ ਦੇਖੋ-ਦੇਖੀ ਅੱਡੀਆਂ ਚੁੱਕ ਕੇ ਫਾਹਾ ਨਹੀਂ ਲੈਣਾ। ਕਰਜ਼ੇ 'ਤੇ ਲਈ ਮਸ਼ੀਨਰੀ ਤੇ ਪੈਸੇ ਚੁੱਕ ਕੇ ਵਿਆਹ ਕਰਨ ਵਾਲਿਆਂ ਦਾ ਹਾਲ ਸਭ ਨੂੰ ਪਤਾ ਕੀ ਹੁੰਦਾ। ਲੈ, ਮੈਂ ਤਾਂ ਨਹੀਂ ਕਹਿੰਦੀ, ਮੈਨੂੰ ਤਾਂ ਆਪਣਾ ਪ੍ਰੀਤਮ ਕਹਿੰਦਾ ਸੀ, ਅਖੇ ਬਾਪੂ ਨੂੰ ਤੂੰ ਕਹਿ। ਮੈਂ ਤਾਂ ਦਿਨ ਵਿੱਚ ਦੋ ਵੇਲੇ ਖੇਤ ਆਉਂਦੀ ਹਾਂ ਕੰਮ ਕਰਨ। ਕੰਮ ਕਰਦੇ ਰਹੋ ਤਾਂ ਦੇਹ ਨਿਰੋਈ ਰਹਿੰਦੀ ਏ। ਵਿਹਲੇ ਬੰਦੇ ਨੂੰ ਤਾਂ ਸੌ ਬਿਮਾਰੀਆਂ ਲੱਗਦੀਆਂ ਨੇ।" ਧੰਨ ਕੌਰ ਨੇ ਆਪਣੇ ਪੁੱਤਰ ਦੇ ਮਨ ਦੀ ਗੱਲ ਪਿਆਰਾ ਸਿੰਘ ਨੂੰ ਕਹਿ ਸੁਣਾਈ। ਪਰ ਪਿਆਰਾ ਸਿੰਘ ਨੇ ਸਪੱਸ਼ਟ ਹੀ ਕਹਿ ਦਿੱਤਾ, "ਧੰਨ ਕੌਰੇ, ਜਦ ਤੱਕ ਨੈਣ ਪ੍ਰਾਣ ਕੰਮ ਕਰਦੇ ਨੇ, ਕੁਦਰਤੀ ਢੰਗ ਨਾਲ ਹੀ ਖੇਤੀ ਕਰੂੰਗਾ। ਤੈਨੂੰ ਤਾਂ ਪਤਾ, ਅੱਧੇ ਪਿੰਡ ਦੇ ਲੋਕ ਖਾਣ ਲਈ ਕਣਕ, ਮੱਕੀ ਤੇ ਮੂੰਗੀ ਆਪਣੇ ਕੋਲੋਂ ਮੁੱਲ ਲੈਂਦੇ ਨੇ। ਲੋਕਾਂ ਨੂੰ ਪਤਾ ਕਿ ਅਸੀਂ ਖੇਤਾਂ ਵਿੱਚ ਦੇਸੀ ਰੂੜੀ ਦੀ ਖਾਦ ਪਾਉਂਦੇ ਹਾਂ ਤੇ ਫਸਲਾਂ 'ਤੇ ਕੋਈ ਦਵਾਈ ਨਹੀਂ ਛਿੜਕਦੇ। ਮੈਂ ਤਾਂ ਸਭ ਨੂੰ ਕਹਿੰਦਾ ਕਿ ਤੁਸੀਂ ਵੀ ਦੇਸੀ ਖਾਦ ਨਾਲ ਫਸਲਾਂ ਤਿਆਰ ਕਰੋ। ਧੰਨ ਕੁਰੇ, ਜੇ ਵਾਹ-ਵਹਾਈ ਸਮੇਂ ਸਿਰ ਹੋ ਜਾਵੇ ਤਾਂ ਖੇਤਾਂ ਵਿੱਚ ਨਦੀਨ ਹੁੰਦਾ ਹੀ ਨਹੀਂ। ਜੇ ਹੋ ਵੀ ਜਾਵੇ ਤਾਂ ਇੱਕ ਅੱਧੀ ਗੋਡੀ ਕਰ ਦਿਓ।" ਧੰਨ ਕੌਰ ਨਾਲ ਗੱਲਾਂ ਕਰਦਾ-ਕਰਦਾ ਪਿਆਰਾ ਸਿੰਘ ਮੋਢੇ 'ਤੇ ਕਹੀ ਰੱਖ ਕੇ ਖੇਤ ਨੂੰ ਤੁਰ ਪਿਆ। ਪਿਆਰਾ ਸਿੰਘ ਆਪਣੀ ਧੁਨ ਦਾ ਪੱਕਾ ਸੀ। ਖੇਤੀ ਨੂੰ ਤਾਂ ਉਹ ਪੂਜਦਾ ਸੀ। ਕਈ ਵਾਰ ਉਹ ਆਖਦਾ, "ਧਰਤੀ ਤਾਂ ਸਾਡੀ ਮਾਂ ਹੈ, ਜਿੰਨੀ ਸੇਵਾ ਕਰੋਗੇ ਉਨਾ ਹੀ ਫਲ ਦਿੰਦੀ ਏ।" ਉਹ ਸੂਰਜ ਦੀ ਟਿੱਕੀ ਛਿਪਣ ਸਾਰ ਹੀ ਬਲਦਾਂ ਦੇ ਗਲਾਂ ਵਿੱਚੋਂ ਪੰਜਾਲੀ ਲਾਹ ਲੈਂਦਾ ਸੀ। ਉਹ ਆਖਦਾ, "ਸਵੇਰ ਦੇ ਕੰਮ ਕਰਦੇ ਨੇ, ਇਹਨਾਂ ਨੂੰ ਵੀ ਆਰਾਮ ਦੀ ਲੋੜ ਏ ਭਾਈ।" ਕਈ ਵਾਰ ਉਸਦਾ ਪੁੱਤਰ ਸ਼ਾਮ ਨੂੰ ਖੇਤ ਜਾ ਪਹੁੰਚਦਾ। ਪੱਠਿਆਂ ਦੀਆਂ ਭਰੀਆਂ ਰੇਹੜੀਆਂ 'ਤੇ ਲੱਦ ਕੇ ਉਹ ਦੋਵੇਂ ਪਿਓ-ਪੁੱਤਰ ਗੱਲਾਂ ਕਰਦੇ-ਕਰਦੇ ਘਰ ਨੂੰ ਆ ਜਾਂਦੇ। ਪਸ਼ੂਆਂ ਨੂੰ ਪਾਣੀ ਪਿਆ ਕੇ ਪੱਠੇ ਦੱਬੇ ਪਾਉਣ ਤੋਂ ਬਾਅਦ ਪਿਆਰਾ ਸਿੰਘ ਝਲਾਨੀ ਕੋਲ ਆ ਕੇ ਪੁੱਛਦਾ, "ਬੇਟੀ ਪਾਲ, ਕਾਹਦੀ ਸਬਜ਼ੀ ਬਣਾਈ ਏ?" "ਫਲੀਆਂ ਧਰੀਆਂ ਨੇ ਬਾਪੂ ਜੀ, ਬੇਬੇ ਦੁਪਹਿਰ ਵੇਲੇ ਖੇਤ 'ਚੋਂ ਫਲੀਆਂ ਤੋੜ ਲਿਆਈ ਸੀ।" ਪਤੀਲੇ ਵਿੱਚ ਕੜਛੀ ਮਾਰਦੀ ਪਾਲ ਬੋਲਦੀ, "ਲੈ, ਸਬਜ਼ੀਆਂ ਦੀ ਸੁਣ, ਸਾਰਾ ਆਂਢ-ਗੁਆਂਢ ਮੇਰੇ ਕੋਲੋਂ ਸਬਜ਼ੀਆਂ ਮੰਗ ਕੇ ਲਿਜਾਂਦਾ। ਕਹਿੰਦੇ ਤੁਹਾਡੀਆਂ ਸਬਜ਼ੀਆਂ 'ਤੇ ਦਵਾਈ ਨਹੀਂ ਛਿੜਕੀ ਹੁੰਦੀ।
ਧੰਨ ਕੌਰ ਪਿਆਰਾ ਸਿੰਘ ਦੇ ਅੱਗੇ ਰੋਟੀ ਦੀ ਥਾਲੀ ਰੱਖਦੀ ਹੋਈ ਆਖ ਰਹੀ ਸੀ, "ਸਾਗ, ਸੱਤੂ ਅਤੇ ਸਬਜ਼ੀਆਂ 'ਤੇ ਦਵਾਈ ਛਿੜਕ ਕੇ ਇਹ ਲੋਕ ਖਾਣਗੇ ਕੀ?" ਪਿਆਰਾ ਸਿੰਘ ਰੋਟੀ ਦੀ ਬੁਰਕੀ ਤੋੜਦਾ ਬੋਲਿਆ, "ਬਾਪੂ ਜੀ, ਹੁਣ ਤਾਂ ਸਰਕਾਰ ਵੀ ਪਾਣੀ ਦੇ ਡਿੱਗਦੇ ਪੱਧਰ ਬਾਰੇ ਸੋਚਣ ਲੱਗ ਪਈ ਹੈ। ਸੁਣਿਆ ਨਵੀਆਂ ਸਕੀਮਾਂ ਬਣਾ ਰਹੀ ਹੈ।" ਪ੍ਰੀਤਮ ਬੈਠਕ 'ਚੋਂ ਮੰਜਾ ਕੱਢ ਕੇ ਬਰਾਂਡੇ ਵਿੱਚ ਡਾਹੁੰਦਾ ਹੋਇਆ ਕਹਿ ਰਿਹਾ ਸੀ, "ਭਾਈ, ਧਰਤੀ 'ਚ ਪਾਣੀ ਹੈ ਕਿੰਨਾ ਕੁ? ਕਿਸਾਨਾਂ ਨੂੰ ਆਪ ਸੋਚਣਾ ਚਾਹੀਦਾ। ਖੇਤਾਂ ਵਿੱਚ ਰੁੱਖ-ਬੂਟੇ ਲਾ ਕੇ ਧਰਤੀ ਨੂੰ ਹਰਾ-ਭਰਾ ਰੱਖਣ ਤਾਂ ਪਾਣੀ ਦੀ ਘਾਟ ਹੀ ਨਾ ਰਹੇ।" ਰੋਟੀ ਖਾ ਕੇ ਹੱਥ ਧੋਂਦਾ ਪਿਆਰਾ ਸਿੰਘ ਪੁੱਤਰ ਨੂੰ ਕਹਿ ਰਿਹਾ ਸੀ। "ਪ੍ਰੀਤਮਾ, ਦੇਖ ਤਾਂ ਬਾਹਰ ਗੇਟ 'ਤੇ ਕੋਈ ਖੜ੍ਹਾ ਲੱਗਦਾ।" ਫਿਰ ਗੁੜ ਦੀ ਰੋੜੀ ਖਾਂਦਾ ਹੋਇਆ ਪਿਆਰਾ ਸਿੰਘ ਆਪ ਵੀ ਗੇਟ ਵੱਲ ਨੂੰ ਤੁਰ ਪਿਆ। "ਪਿਆਰਾ ਸਿਆਂ, ਘਰੇ ਹੀ ਏਂ ਭਾਈ?" ਪ੍ਰੀਤਮ ਸਿੰਘ ਨੇ ਗੇਟ ਖੋਲ੍ਹਿਆ ਤਾਂ ਸਰਪੰਚ ਅੰਦਰ ਲੰਘ ਆਇਆ। "ਆਓ ਸਰਪੰਚ ਸਾਹਬ, ਆਓ ਬੈਠੋ।" "ਬਹਿਣਾ ਨਹੀਂ ਪਿਆਰਾ ਸਿਆਂ, ਮੈਂ ਤਾਂ ਤੇਰੇ ਲਈ ਖਾਸ ਸੁਨੇਹਾ ਲੈ ਕੇ ਆਇਆਂ। ਕੱਲ੍ਹ ਨੂੰ ਆਪਣੇ ਪਿੰਡ ਖੇਤੀ ਮਹਿਕਮੇ ਦੇ ਬੰਦਿਆਂ ਨੇ ਕੁਦਰਤੀ ਖੇਤੀ ਬਾਰੇ ਕਿਸਾਨਾਂ ਨਾਲ ਗੱਲਾਂ ਕਰਨ ਆਉਣਾ। ਤੇਰੇ ਬਾਰੇ ਉਹਨਾਂ ਨੇ ਖਾਸ ਤੌਰ 'ਤੇ ਪੁੱਛਿਆ। ਤੇਰੀ ਉਹ ਬੜੀ ਤਾਰੀਫ਼ ਕਰਦੇ ਸੀ। ਤੂੰ 10 ਵਜੇ ਪੰਚਾਇਤ ਘਰ ਪਹੁੰਚ ਜਾਵੀਂ।" ਸਰਪੰਚ ਗੱਲ ਕਰਕੇ ਮੁੜਨ ਲੱਗਿਆ, ਫਿਰ ਬੋਲਿਆ, "ਮੈਂ ਤਾਂ ਉਹਨਾਂ ਨੂੰ ਕਹਿ ਦਿੱਤਾ, ਸਾਡਾ ਪਿੰਡ ਤਾਂ ਉਹਦੇ ਕੋਲੋਂ ਹੀ ਸਿੱਖ ਲਓ ਖੇਤੀ ਕਰਨੀ।" ਫਿਰ ਹੱਸਦਾ ਹੱਸਦਾ ਸਰਪੰਚ ਵਾਪਸ ਮੁੜ ਗਿਆ। "ਆਹ ਤਾਂ ਕਮਾਲ ਹੋ ਗਈ ਬਾਪੂ।" ਪ੍ਰੀਤਮ ਸਿੰਘ ਆਪਣੇ ਬਾਪੂ 'ਤੇ ਮਾਣ ਕਰਦਾ ਧਰਤੀ ਤੋਂ ਗਿੱਠ ਉੱਚਾ ਹੋ ਗਿਆ ਸੀ। "ਭਾਈ, ਚੰਗੇ ਕੰਮ ਦਾ ਨਤੀਜਾ ਚੰਗਾ ਹੀ ਹੁੰਦਾ। ਚਲੋ ਸਾਝਰੇ ਸੌਂ ਜਾਓ, ਸਵਖਤੇ ਉੱਠ ਕੇ ਪਹਿਲਾਂ ਖੇਤ ਨੂੰ ਜਾਵਾਂਗੇ।" ਪਿਆਰਾ ਸਿੰਘ ਸੌਣ ਲਈ ਆਪਣੇ ਮੰਜੇ 'ਤੇ ਜਾ ਬੈਠਾ। ਥੋੜ੍ਹੀ ਦੇਰ ਪਿੱਛੋਂ ਉਹ ਮੰਜੇ 'ਤੇ ਬੈਠਦਾ ਸੋਚਦਾ ਰਿਹਾ, ਫਿਰ ਸੌਂ ਗਿਆ। ਜਿਵੇਂ ਪਿਆਰਾ ਸਿੰਘ ਨਵੀਂ ਸਵੇਰ ਦੇ ਸੁਪਨੇ ਲੈਂਦਾ ਪਿੰਡਾਂ ਦੇ ਕਿਸਾਨਾਂ ਨੂੰ ਕੁਦਰਤੀ ਢੰਗਾਂ ਨਾਲ ਖੇਤੀ ਕਰਨ ਬਾਰੇ ਭਾਸ਼ਣ ਦੇ ਰਿਹਾ ਹੋਵੇ। ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਦਾ ਸਾਡਾ ਵਿਸ਼ਾ ਹੈ ਜਮਾਤ ਸੱਤਵੀਂ, ਪਾਠ ਨੰਬਰ 6, bldan wala pyara Singh, ਲੇਖਕ ਡਾਕਟਰ ਹਰਨੇਕ ਸਿੰਘ ਕਲੇਰ। ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ, ਪਿਆਰਾ ਸਿੰਘ ਦਾ ਨਿਤਨੇਮ ਕੀ ਸੀ? ਨਿਤਨੇਮ ਦਾ ਮਤਲਬ ਹੈ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀਤੇ ਜਾਣ ਵਾਲੇ ਕੰਮ, ਨਿੱਤ ਹਰ ਰੋਜ਼। ਪਿਆਰਾ ਸਿੰਘ ਨਿਤਨੇਮ ਅਨੁਸਾਰ 4 ਵਜੇ ਉੱਠ ਕੇ ਪਸ਼ੂਆਂ ਨੂੰ ਪੱਠੇ ਪਾਉਂਦਾ, ਇਸ਼ਨਾਨ ਕਰਦਾ, ਬਲਦਾਂ ਦੀ ਖੁਰਲੀ ਵਿੱਚ ਹੱਥ ਮਾਰਦਾ ਤੇ ਆਪਣੀ ਘਰ ਵਾਲੀ ਨੂੰ ਲੱਸੀ ਲਿਆਉਣ ਲਈ ਆਵਾਜ਼ ਦਿੰਦਾ। ਕੀ ਕੀ ਕਰਦਾ ਸੀ? 4 ਵਜੇ ਉੱਠਦਾ ਸੀ, ਪਸ਼ੂਆਂ ਨੂੰ ਪੱਠੇ ਪਾਉਂਦਾ ਸੀ, ਇਸ਼ਨਾਨ ਕਰਦਾ ਮਤਲਬ ਨਹਾਉਂਦਾ ਸੀ, ਬਲਦਾਂ ਦੀ ਖੁਰਲੀ ਵਿੱਚ ਹੱਥ ਮਾਰਦਾ ਸੀ ਤੇ ਆਪਣੀ ਘਰ ਵਾਲੀ ਨੂੰ ਲੱਸੀ ਲਿਆਉਣ ਲਈ ਆਵਾਜ਼ ਦਿੰਦਾ। ਪਿਆਰਾ ਸਿੰਘ ਹਰ ਰੋਜ਼ ਸਵਖਤੇ ਖੇਤਾਂ ਵਿੱਚ ਜਾ ਕੇ ਕੀ ਕਰਦਾ ਸੀ? ਸਵਖਤੇ ਮਤਲਬ ਸਾਝਰੇ ਸਵੇਰੇ। ਪਿਆਰਾ ਸਿੰਘ ਹਰ ਰੋਜ਼ ਸਵਖਤੇ ਖੇਤਾਂ ਵਿੱਚ ਜਾ ਕੇ ਰਾਤ ਦੀ ਬਣਾਈ ਸਕੀਮ ਅਨੁਸਾਰ ਆਪਣਾ ਕੰਮ ਵਿੱਢ ਲੈਂਦਾ, ਮਤਲਬ ਜਿਹੜਾ ਕੰਮ ਉਹ ਸੋਚ ਰਿਹਾ ਸੀ ਆ ਕੇ ਕੰਮ ਕਰ ਲੈਂਦਾ।
ਤੀਸਰਾ ਪ੍ਰਸ਼ਨ, ਪਿਆਰਾ ਸਿੰਘ ਨੇ ਕਿਹੜੇ-ਕਿਹੜੇ ਢੰਗ ਤਰੀਕੇ ਆਪਣੇ ਬਾਪੂ ਦੀਦਾਰ ਸਿੰਘ ਤੋਂ ਸਿੱਖੇ ਸਨ? ਹਰ ਰੋਜ਼ ਸਵਖਤੇ ਖੇਤਾਂ ਵਿੱਚ ਜਾਣਾ, ਵੱਟ ਬੰਨੇ 'ਤੇ ਗੇੜਾ ਮਾਰਨਾ, ਰੁੱਖ ਬੂਟੇ ਤੇ ਫਸਲਾਂ ਦਾ ਧਿਆਨ ਰੱਖਣਾ, ਇਹ ਖੇਤੀ ਦੇ ਢੰਗ ਤਰੀਕੇ ਉਸਨੇ ਆਪਣੇ ਬਾਪੂ ਤੋਂ ਸਿੱਖੇ ਸਨ। ਬਾਪੂ ਮਤਲਬ ਪਿਤਾ ਜੀ। ਹਰ ਰੋਜ਼ ਸਵੇਰੇ ਖੇਤਾਂ ਵਿੱਚ ਜਾਣਾ, ਵੱਟ ਬੰਨੇ 'ਤੇ ਗੇੜਾ ਮਾਰਨਾ, ਰੁੱਖ ਬੂਟੇ ਤੇ ਫਸਲਾਂ ਦਾ ਧਿਆਨ ਰੱਖਣਾ, ਇਹ ਸਾਰੇ ਢੰਗ ਤਰੀਕੇ ਉਸਨੇ ਆਪਣੇ ਬਾਪੂ ਤੋਂ ਸਿੱਖੇ ਸਨ। ਪਿਆਰਾ ਸਿੰਘ ਨੂੰ ਕਿਸੇ ਵੀ ਚੀਜ਼ ਦੀ ਤੰਗੀ ਤੁਰਸ਼ੀ ਨਹੀਂ ਸੀ, ਦੱਸੋ ਕਿਵੇਂ? ਪਿਆਰਾ ਸਿੰਘ ਦਾ ਇੱਕ ਪੁੱਤਰ ਤੇ ਇੱਕ ਧੀ ਸੀ। ਘਰ ਵਿੱਚ ਦੋ ਮੱਝਾਂ, ਇੱਕ ਗਾਂ ਤੇ ਨਗੌਰੀ ਬਲਦਾਂ ਦੀ ਜੋੜੀ ਸੀ, ਜਿਸ ਕਰਕੇ ਉਸ ਨੂੰ ਕਿਸੇ ਚੀਜ਼ ਦੀ ਤੰਗੀ ਤੁਰਸ਼ੀ ਨਹੀਂ ਸੀ। ਠੀਕ ਹੈ, ਪਿਆਰਾ ਸਿੰਘ ਦਾ ਇੱਕ ਪੁੱਤਰ ਸੀ, ਇੱਕ ਧੀ ਸੀ। ਘਰ ਵਿੱਚ ਦੋ ਮੱਝਾਂ ਸਨ, ਇੱਕ ਗਾਂ ਸੀ, ਨਗੌਰੀ ਬਲਦਾਂ ਦੀ ਜੋੜੀ ਸੀ, ਜਿਸ ਕਰਕੇ ਉਸ ਨੂੰ ਕਿਸੇ ਵੀ ਚੀਜ਼ ਦੀ ਤੰਗੀ ਤੁਰਸ਼ੀ ਨਹੀਂ ਸੀ। ਤੂੰ ਵੀ ਖੇਤਾਂ ਵਿੱਚ ਫਾਰਮੀ ਖਾਦ ਪਾ, ਨਵੇਂ ਬੀਜ ਪਾ, ਆਪਾਂ ਵੀ ਟਰੈਕਟਰ ਵਾਲੇ ਬਣੀਏ, ਧੰਨ ਕੌਰ ਵੱਲੋਂ ਦਿੱਤੀ ਸਲਾਹ ਪਿਆਰਾ ਸਿੰਘ ਕਿਉਂ ਨਹੀਂ ਸੀ ਮੰਨਣੀ ਚਾਹੁੰਦਾ? ਉਹ ਧੰਨ ਕੌਰ ਦੀ ਸਲਾਹ ਇਸ ਲਈ ਨਹੀਂ ਸੀ ਮੰਨਣੀ ਚਾਹੁੰਦਾ ਕਿਉਂਕਿ ਉਹ ਸਾਦਾ ਜੀਵਨ ਜਿਉਣ ਵਿੱਚ ਵਿਸ਼ਵਾਸ ਰੱਖਦਾ ਸੀ। ਉਹ ਕਿਸੇ ਦੀ ਰੀਸ ਵਿੱਚ ਅੱਡੀਆਂ ਚੁੱਕ ਕੇ ਫਾਹਾ ਨਹੀਂ ਲੈਣਾ ਚਾਹੁੰਦਾ ਸੀ। ਠੀਕ ਹੈ, ਉਹ ਕਿਉਂ ਨਹੀਂ ਮੰਨਣਾ ਚਾਹੁੰਦਾ ਸੀ? ਉਹ ਸਾਦਾ ਜੀਵਨ ਜਿਉਣ ਵਿੱਚ ਵਿਸ਼ਵਾਸ ਰੱਖਦਾ ਸੀ। ਉਹ ਕਿਸੇ ਦੀ ਰੀਸ ਵਿੱਚ ਅੱਡੀਆਂ ਚੁੱਕ ਕੇ ਫਾਹਾ ਨਹੀਂ ਲੈਣਾ ਚਾਹੁੰਦਾ ਸੀ। ਪਿਆਰਾ ਸਿੰਘ ਆਪਣੇ ਦੋਹਾਂ ਬੱਚਿਆਂ ਦਾ ਵਿਆਹ ਕਿਹੋ ਜਿਹਾ ਕਰਨਾ ਚਾਹੁੰਦਾ ਸੀ? ਪਿਆਰਾ ਸਿੰਘ ਆਪਣੀ ਧੀ ਦਾ ਵਿਆਹ ਸਿੱਧਾ ਸਾਦਾ ਕਰਨਾ ਚਾਹੁੰਦਾ ਸੀ। ਉਹ ਆਪਣੇ ਮੁੰਡੇ ਦੇ ਵਿਆਹ 'ਤੇ ਵੀ ਕੁਝ ਨਹੀਂ ਲੈਣਾ ਚਾਹੁੰਦਾ ਸੀ। ਪਿੰਡ ਦੇ ਲੋਕ ਪਿਆਰਾ ਸਿੰਘ ਦੇ ਖੇਤ ਦੀ ਫਸਲ ਅਤੇ ਸਬਜ਼ੀਆਂ ਕਿਉਂ ਖਰੀਦਦੇ ਸਨ? ਪਿੰਡ ਦੇ ਲੋਕ ਉਸਦੀ ਫਲ ਅਤੇ ਸਬਜ਼ੀਆਂ ਇਸ ਕਰਕੇ ਖਰੀਦਦੇ ਸਨ ਕਿਉਂਕਿ ਉਹ ਖੇਤਾਂ ਵਿੱਚ ਦੇਸੀ ਖਾਦ ਦੀ ਵਰਤੋਂ ਕਰਦਾ ਸੀ ਤੇ ਕੋਈ ਦਵਾਈ ਨਹੀਂ ਛਿੜਕਦਾ ਸੀ। ਕਿਉਂਕਿ ਉਹ ਫਸਲ ਅਤੇ ਸਬਜ਼ੀਆਂ ਕਿਉਂ ਖਰੀਦਦੇ ਸਨ? ਉਹ ਖੇਤਾਂ ਵਿੱਚ ਦੇਸੀ ਖਾਦ ਦੀ ਵਰਤੋਂ ਕਰਦਾ ਸੀ ਤੇ ਕੋਈ ਦਵਾਈ ਨਹੀਂ ਸੀ ਛਿੜਕਦਾ। ਪਾਣੀ ਦੀ ਘਾਟ ਨੂੰ ਪੂਰਾ ਕਰਨ ਬਾਰੇ ਪਿਆਰਾ ਸਿੰਘ ਦੇ ਕੀ ਵਿਚਾਰ ਸਨ? ਪਿਆਰਾ ਸਿੰਘ ਦਾ ਵਿਚਾਰ ਸੀ ਕਿ ਜੇਕਰ ਰੁੱਖ ਬੂਟੇ ਲਾ ਕੇ ਕਿਸਾਨ ਧਰਤੀ ਨੂੰ ਹਰਾ ਭਰਾ ਰੱਖਣ ਤਾਂ ਪਾਣੀ ਦੀ ਥੋੜ ਦਾ ਮਤਲਬ ਹੈ ਕਮੀ ਆਪਣੇ ਆਪ ਪੂਰੀ ਹੋ ਜਾਵੇਗੀ। ਪਿੰਡ ਦਾ ਸਰਪੰਚ ਪਿਆਰਾ ਸਿੰਘ ਲਈ ਕੀ ਸੁਨੇਹਾ ਲਿਆਇਆ ਸੀ? ਪਿੰਡ ਦਾ ਸਰਪੰਚ ਪਿਆਰਾ ਸਿੰਘ ਲਈ ਸੁਨੇਹਾ ਲੈ ਕੇ ਆਇਆ ਸੀ ਕਿ ਖੇਤੀਬਾੜੀ ਮਹਿਕਮੇ ਦੇ ਬੰਦਿਆਂ ਨੇ ਕਿਸਾਨਾਂ ਨਾਲ ਕੁਦਰਤੀ ਖੇਤੀ ਬਾਰੇ ਗੱਲਾਂ ਕਰਨ ਆਉਣਾ ਹੈ, ਇਸ ਲਈ ਉਹ 10 ਵਜੇ ਪੰਚਾਇਤ ਘਰ ਪਹੁੰਚ ਜਾਵੇ। ਉਹ ਕੀ ਸੁਨੇਹਾ ਲਿਆਇਆ ਸੀ ਕਿ ਖੇਤੀਬਾੜੀ ਮਹਿਕਮੇ ਦੇ ਬੰਦਿਆਂ ਨੇ ਕਿਸਾਨਾਂ ਨਾਲ ਕੁਦਰਤੀ ਖੇਤੀ ਬਾਰੇ ਗੱਲਾਂ ਕਰਨ ਆਉਣਾ ਹੈ ਤੇ ਉਹ 10 ਵਜੇ ਪੰਚਾਇਤ ਘਰ ਪਹੁੰਚ ਜਾਵੇ। ਔਖੇ ਸ਼ਬਦਾਂ ਦੇ ਅਰਥ। ਝਲਾਨੀ ਹਾਂਜੀ, ਝਲਾਨੀ ਮਿੱਟੀ ਦੀ ਬਣੀ ਹੋਈ ਨੀਵੀਂ ਛੱਤ ਵਾਲੀ ਰਸੋਈ। ਨਿਤਨੇਮ ਹਰ ਰੋਜ਼ ਕਰਨ ਵਾਲਾ ਕੰਮ। ਮਸ਼ਹੂਰ ਪ੍ਰਸਿੱਧ। ਵਿੱਢ ਲੈਣਾ, ਸ਼ੁਰੂ ਕਰਨਾ। ਨਵੇਂ ਨਰੋਏ, ਤਕੜੇ, ਤੰਦਰੁਸਤ, ਚੰਗੇ ਭਲੇ। ਨਿਆਈਆਂ ਪਿੰਡ ਦੇ ਨੇੜੇ ਦੀ ਜ਼ਮੀਨ। ਹਾਜ਼ਰੀ ਸਵੇਰ ਵੇਲੇ ਦੀ ਰੋਟੀ। ਖੱਤੀ ਛੋਟਾ ਖੇਤ। ਨੈਣ ਪ੍ਰਾਣ ਸਰੀਰ ਦੇ ਅੰਗ, ਜਿੰਦ ਜਾਨ। ਨਦੀਨ ਖੇਤਾਂ ਵਿੱਚ ਉੱਗੇ ਵਾਧੂ ਪੌਦੇ। ਠੀਕ ਹੈ ਜੀ। ਝਲਾਨੀ ਮਿੱਟੀ ਆਦਿ ਦੀ ਬਣੀ ਹੋਈ ਨੀਵੀਂ ਛੱਤ ਵਾਲੀ ਰਸੋਈ। ਨਿਤਨੇਮ ਹਰ ਰੋਜ਼ ਕਰਨ ਵਾਲਾ ਕੰਮ। ਮਸ਼ਹੂਰ ਪ੍ਰਸਿੱਧ। ਵੱਢ ਲੈਣਾ, ਸ਼ੁਰੂ ਕਰਨਾ। ਨਵੇਂ ਨਰੋਏ, ਤਕੜੇ, ਤੰਦਰੁਸਤ, ਚੰਗੇ ਭਲੇ। ਨਿਆਈਆਂ ਪਿੰਡ ਦੇ ਨੇੜੇ ਦੀ ਜ਼ਮੀਨ। ਹਾਜ਼ਰੀ ਸਵੇਰ ਵੇਲੇ ਦੀ ਰੋਟੀ। ਖੱਤੀ ਛੋਟਾ ਖੇਤ। ਨੈਣ ਪ੍ਰਾਣ ਸਰੀਰ ਦੇ ਅੰਗ ਜਾਂ ਜਿੰਦ ਜਾਨ। ਨਦੀਨ ਖੇਤਾਂ ਵਿੱਚ ਉੱਗੇ ਵਾਧੂ ਪੌਦੇ। ਧੰਨਵਾਦ ਜੀ।